ਕੀ ਨਾਮ ਹੈ?
ਕਰਮਜੀਤ ਕੌਰ।
ਮੈਡਮ, ਕੀ ਕਹਿਣਾ ਚਾਹੋਗੇ, ਤੁਹਾਡਾ ਜਿਹੜਾ ਵੀਰ ਸੀਗਾ ਨਾ, ਕਿਵੇਂ ਗੱਲਬਾਤ ਹੋਈ ਸੀ?
ਮੇਰੇ ਸਰ 14 ਤਰੀਕ ਨੂੰ ਮੇਰੇ ਭਰਾ ਨਾਲ ਗੱਲਬਾਤ ਹੋਈ ਆ। ਕਹਿੰਦਾ ਮੈਂ ਮਤਲਬ ਮਨਪ੍ਰੀਤ ਤੇ ਜੋ ਮੱਖਣ ਆ, ਉਹਨਾਂ ਤੋਂ ਮਤਲਬ ਪਰੇਸ਼ਾਨ ਆਗਾ, ਉਹਨਾਂ ਨੇ ਮੇਰਾ ਜੀਣਾ ਦੁੱਭਰ ਕੀਤਾ ਹੋਇਆਗਾ ਤੇ ਉਹ ਮੈਨੂੰ ਮਤਲਬ ਮਨਪ੍ਰੀਤ ਆ ਜਿਹੜੀਆਂ ਧਮਕੀਆਂ ਦੇ ਰਹੀ ਹੈ ਵੀ ਮੈਂ ਤੈਨੂੰ ਖਤਮ ਕਰਵਾ ਦੂੰ।
ਮਨਪ੍ਰੀਤ ਕੌਣ ਹੈ?
ਮਨਪ੍ਰੀਤ ਮੇਰੀ ਭਰਜਾਈ ਹੈ ਜੀ।
ਅੱਛਾ, ਕਿੱਥੇ ਰਹਿ ਰਹੀ ਸੀ?
ਉਹ ਸਾਬੇ ਹੀ ਰਹਿੰਦੀ ਸੀ ਜੀ, ਉਹਦੇ ਨਾਲ ਕੁਆਟਰ ਦੇ ਵਿੱਚ ਹੀ।
ਤੇ ਤੁਸੀਂ ਕੀ ਭਰੋਸਾ ਦਵਾਇਆ? ਵੀਰੇ ਨਾਲ ਗੱਲਬਾਤ ਹੋਈ ਸੀ, ਕੀ ਕਿਹਾ?
ਵੀਰੇ ਨੂੰ ਕਿਹਾ ਵੀ ਵੀਰੇ, ਤੂੰ ਕੋਈ ਗਲਤ ਸਟੈਪ ਨਹੀਂ ਚੱਕਣਾ ਹੈਗਾ ਤੇ ਡੈਡੀ ਹੋਰੀ ਆ ਜਾਣਗੇ, ਆਪਾਂ ਮਤਲਬ ਗੱਲਬਾਤ ਕਰਾਂਗੇ, ਉਹਦੇ ਪੇਰੈਂਟਸ ਨੂੰ ਬੁਲਾਵਾਂਗੇ, ਉਹਦੇ ਰਿਸ਼ਤੇਦਾਰਾਂ ਨੂੰ ਬੁਲਾਵਾਂਗੇ।
ਉਸ ਤੋਂ ਬਾਅਦ ਫਿਰ ਘਟਨਾ ਕਦੋਂ ਹੋ ਜਾਂਦੀ ਹੈ?
ਘਟਨਾ ਇਹ ਸ਼ਾਮ ਨੂੰ ਹੋ ਜਾਂਦੀ ਹੈ ਜੀ। ਮੇਰੇ ਨਾਲ 4:30 ਵਜੇ ਸ਼ਾਮ ਨੂੰ ਗੱਲ ਹੁੰਦੀ ਆ ਤੇ ਸਵੇਰ ਨੂੰ ਸਾਨੂੰ ਮਤਲਬ ਫੋਨ ਪਹੁੰਚਦਾ ਹੈਗਾ 15 ਤਰੀਕ ਨੂੰ ਵੀ ਉਹਨੂੰ ਤਾਂ ਅਟੈਕ ਆ ਗਿਆ।
ਅੱਛਾ, ਫਿਰ ਤੁਸੀਂ ਹੁਣ ਤੱਕ ਕੀ ਦੇਖਿਆ, ਜਿਹਦੀ ਅਸਲੀਅਤ ਕੀ ਹੈ?
ਅਸਲੀਅਤ ਸਰ ਸਾਨੂੰ ਪੱਕਾ ਕਲੀਅਰ ਹੈ ਵੀ ਮੇਰੇ ਭਰਾ ਦਾ ਮਰਡਰ ਹੋਇਆ ਹੈਗਾ, ਕਿਉਂਕਿ ਜੋ ਵੀ ਮਤਲਬ ਪੋਸਟਮਾਰਟਮ ਦੀ ਰਿਪੋਰਟ ਆ ਨਾ, ਉਹਦੇ ਵਿੱਚੋਂ ਕਲੀਅਰ ਹੋ ਰਿਹਾ। ਆਹ ਦੇਖੋ, ਆਹ ਨਿਸ਼ਾਨ ਹੈ ਜੀ ਜੋ ਇਹਦੇ ਗਲ ਤੇ ਹੈ। ਇਹ ਨਿਸ਼ਾਨ ਮਤਲਬ ਤਾਰ ਜਾਂ ਰੱਸੀ ਦਾ, ਨਾ ਕਿ ਇਹ ਪੱਗ ਦਾ। ਜੋ ਡਾਕਟਰਾਂ ਨੇ ਰਿਪੋਰਟ ਦਿੱਤੀ ਹੈ, ਉਹਦੇ ਵਿੱਚ ਇਹ ਕਿਹਾ ਗਿਆ ਹੈਗਾ ਵੀ ਇਹ ਜੋ ਨਿਸ਼ਾਨ ਹੈ ਕਿਸੇ ਵੱਟ ਵਾਲੀ ਚੀਜ਼ ਦਾ, ਕਲੀਅਰ ਨਹੀਂ ਕੀਤਾ ਵੀ ਇਹ ਪੱਗ ਦਾ ਹੈ। ਜਦ ਕਿ ਪੁਲਿਸ ਨੇ ਵੀ ਜੋ ਉੱਥੋਂ ਕੁੜੀਆਂ ਨੇ ਲਾਹਿਆ ਸੀ, ਉਹ ਉਹਨਾਂ ਨੇ ਪੱਗ ਨਾਲ ਹੀ ਲਾਹਿਆ ਸੀ।
ਰਿਪੋਰਟ ਕੀ ਆਈ ਹੈ?
ਰਿਪੋਰਟ ਦੇ ਵਿੱਚ ਤਾਂ ਹੈਂਗਿੰਗ ਲਿਖਿਆ ਜੀ। ਪਹਿਲਾਂ ਜਮਾ ਜੋ ਫਸਟ ਰਿਪੋਰਟ ਸੀ, ਉਹਦੇ ਵਿੱਚ ਇਕੱਲਾ ਹੈਂਗਿੰਗ ਲਿਖਿਆ ਸੀ। ਦੁਬਾਰੇ ਰਿਪੋਰਟ ਮਤਲਬ ਮੰਗੀ ਗਈ, ਉਹਦੇ ਵਿੱਚ ਉਹਨੇ ਮਤਲਬ ਗੋਡਿਆਂ ਤੇ ਸੱਟਾਂ ਆਈਆਂ ਨੇ, ਮੋਢੇ ਤੇ ਸੱਟ ਆਈ ਹੈ, ਸਿਰ ਤੇ ਸੱਟ ਆਈ ਹੈ।
ਤੁਹਾਡਾ ਕਹਿਣ ਦਾ ਮਤਲਬ ਸ਼ੱਕ ਜ਼ਾਹਰ ਜਿਹੜਾ
ਹਾਂਜੀ, ਕਲੀਅਰ ਹੈ, ਸਾਨੂੰ ਪੂਰੀ ਕਲੀਅਰ ਹੈ ਜੀ, ਮਤਲਬ ਵੀ ਪੋਸਟਮਾਰਟਮ ਦੇ ਵਿੱਚ ਕੋਈ ਘਪਲਾ ਕੀਤਾ ਗਿਆ ਹੈ।
ਅੱਜ ਵੱਡੀ ਗਿਣਤੀ ਵਿੱਚ ਸਾਬਕਾ ਸੈਨਿਕ ਪਹੁੰਚੇ ਨੇ, ਅਫਸਰ ਪਹੁੰਚੇ ਨੇ।
ਹਾਂਜੀ।
ਕੀ ਭਰੋਸਾ ਦਵਾਇਆ ਉਹਨਾਂ ਨੇ?
ਸਾਨੂੰ ਉਹਨਾਂ ਨੇ ਭਰੋਸਾ ਦਿਵਾਇਆ ਵੀ ਅਸੀਂ ਜਿੱਥੋਂ ਤੱਕ ਹੋਇਆ ਅਸੀਂ ਤੁਹਾਡੀ ਜ਼ਰੂਰ ਮਦਦ ਕਰਾਂਗੇ। ਅਸੀਂ ਤਾਂ ਇਹ ਵੀ ਮੰਗ ਕਰਦੇ ਹਾਂ ਇਹਨਾਂ ਤੋਂ ਵੀ ਸਾਨੂੰ ਸੀਬੀਆਈ ਜਾਂਚ ਕਰਵਾਈ ਜਾਵੇ ਤੇ ਮਤਲਬ ਉੱਚ ਅਧਿਕਾਰੀਆਂ ਤੋਂ ਦੁਬਾਰੇ ਇਹਦੀ ਇਨਕੁਆਇਰੀ ਕਰਵਾਈ ਜਾਵੇ। ਜੋ ਵੀ ਮਤਲਬ ਹੋਰ ਵੀ ਜੋ ਰਿਕਾਰਡ ਆ, ਮਤਲਬ ਜੋ ਹੋਰ ਮਤਲਬ ਇਹਦੇ ਵਿੱਚ ਉਹ ਨੇਗੇ, ਇਨਵੋਲਵ ਨੇਗੇ, ਨਾਲ ਲੱਗੇ ਹੋਏ ਆ ਜਾਂ ਸਾਰਿਆਂ ਤੋਂ ਦੁਬਾਰੇ ਦੁਬਾਰੇ ਪੁੱਛ ਪੜਤਾਲ ਕਰਕੇ ਸਾਨੂੰ ਸੱਚ ਤੱਕ ਪਹੁੰਚਾਇਆ ਜਾਵੇ।
ਇੱਕ ਬੱਚੇ ਦੀ ਗੱਲ ਹੋ ਰਹੀ ਸੀ, ਬੱਚੇ ਦਾ ਕਿਵੇਂ ਚਾਹੁੰਦੇ ਹੋ?
ਹਾਂਜੀ, ਬੱਚਾ ਅਸੀਂ ਆਪਦੇ ਕੋਲੇ ਚਾਹੁੰਦੇ ਹਾਂ, ਸਾਡੇ ਕੋਲੇ ਹੋਵੇ, ਅਸੀਂ ਉਹਦਾ ਪਾਲਣ ਪੋਸ਼ਣ ਵਧੀਆ ਕਰਾਂਗੇ ਤੇ ਆਪਦਾ ਉਹਨੂੰ ਵਧੀਆ ਪੜ੍ਹਾਵਾਂਗੇ, ਲਿਖਾਵਾਂਗੇ। ਸਾਨੂੰ ਉਹਨਾਂ ਤੇ ਕੋਈ ਭਰੋਸਾ ਨਹੀਂ, ਕਿਉਂਕਿ ਜਦ ਉਹ ਸਾਰਾ ਦਿਨ ਉਹਨੂੰ ਬੱਚੇ ਨੂੰ ਫੋਨ ਹੀ ਦਿਖਾਈ ਜਾ ਰਹੇ ਨੇ, ਫੋਨ ਦੇ ਲਾਲਚ 'ਚ ਬੱਚਾ ਬੈਠਾ ਰਹਿੰਦਾ। ਅਸੀਂ ਆਪਦੇ ਖੁੱਲੇ ਮਾਹੌਲ ਦੇ ਵਿੱਚ ਉਹਨੂੰ ਮਤਲਬ ਰੱਖਣਾ ਚਾਹੁੰਦੇ ਹਾਂ ਬੱਚੇ, ਕਿਉਂਕਿ ਉਹਨਾਂ ਨੂੰ ਇਹ ਗੱਲ ਦਾ ਸ਼ੱਕ ਆ ਵੀ ਬੱਚਾ ਕੋਈ ਗੱਲ ਇਹਨਾਂ ਨੂੰ ਦੱਸ ਨਾ ਦੇ, ਕਿਉਂਕਿ ਕੁਝ ਗੱਲਾਂ ਉਹ ਸਾਨੂੰ ਦੱਸਣਾ ਜਾ ਰਿਹਾ ਸੀ। ਸਾਡੇ ਤੇ ਥੋੜੀ ਗਲਤੀ ਹੋ ਗਈ ਵੈਸੇ ਉਹਦੀ ਰਿਕਾਰਡਿੰਗ ਨਹੀਂ ਕੀਤੀ, ਇੱਕ ਦੋ ਗੱਲਾਂ ਦੀ ਹੋਈ ਹੈ ਪਰ ਸਾਰੀ ਨਹੀਂ ਕੀਤੀ ਹੈਗੀ, ਤੇ ਉਹ ਸਾਰਾ ਕੁਝ ਸਾਨੂੰ ਸੱਚ ਦੱਸਣਾ ਚਾਹੁੰਦਾ ਸੀ। ਬੱਚੇ ਨੂੰ ਬਹੁਤ ਗੱਲਾਂ ਦਾ ਪਤਾ ਹੈ ਜੀ। ਜੋ ਮੱਖਣ ਆ ਨਾ, ਉਹ ਮਤਲਬ ਉਹਦੇ ਕੁਆਟਰ ਚ ਆਉਂਦਾ ਸੀ। ਇੱਕ ਸਿੰਗਲ ਮੈਨ ਆ, ਉਹ ਕੁਆਟਰ ਚ ਕਿਵੇਂ ਆ ਸਕਦਾ? ਫੈਮਿਲੀ ਕੁਆਟਰ ਦੇ ਵਿੱਚ ਉਹ ਨਹੀਂ ਆ ਸਕਦਾ। ਉਹ ਉਹਦੇ ਕੁਆਟਰ ਚ ਆਉਂਦਾ ਸੀ, ਬੱਚਾ ਇਹ ਸਾਨੂੰ ਦੱਸ ਰਿਹਾ ਸੀ।
ਸਰ, ਪਿੰਡ ਆਲਮਪੁਰ ਮੰਦਰਾ ਪਹੁੰਚੇ ਹੋ, ਇੱਕ ਸਾਬਕਾ ਸੈਨਿਕ ਦੀ ਦੁੱਖ ਭਰੀ ਮੌਤ ਹੋ ਜਾਂਦੀ ਹੈ। ਅੱਜ ਪਰਿਵਾਰ ਕੋਲ ਪਹੁੰਚੇ ਹੋ, ਕੀ ਭਰੋਸਾ ਦਵਾਇਆ, ਕਿਸ ਤਰ੍ਹਾਂ ਗੱਲਬਾਤ ਹੋਈ ਪਰਿਵਾਰ ਨਾਲ?
ਮੰਦਰਾਂ ਦਾ ਨੌਕਰੀ ਕਰ ਰਿਹਾ ਸੀ। ਇਹ ਸਾਬਕਾ ਸੈਨਿਕ ਨਹੀਂ ਸੀ। 24 ਸਿੱਖ ਰੈਜੀਮੈਂਟ ਜੰਮੂ ਕਸ਼ਮੀਰ 'ਚ ਹੌਲਦਾਰ ਸੁਰਿੰਦਰ ਸਿੰਘ, ਜੋ ਕਿ ਆਪਣੀ ਸਰਵਿਸ ਕਰ ਰਿਹਾ ਸੀ। ਇਸ ਘਟਨਾ ਤੋਂ ਕੁਝ ਦਿਨ ਪਹਿਲਾਂ ਉਹ ਪਰਿਵਾਰ ਦੇ ਦੱਸਣ ਮੁਤਾਬਕ ਛੁੱਟੀ ਆਇਆ ਸੀ, ਆਪਣੇ ਮਕਾਨ ਦੀ ਛੱਤ ਪਵਾ ਕੇ ਗਿਆ, ਪਰ ਉਹਦੇ ਬੱਚੇ ਉਹਦੇ ਨਾਲ ਰੱਖੇ ਹੋਏ ਸੀ। ਉਹਦੀ ਜੋ ਮਿਸਿਜ਼ ਸੀ, ਉਹ ਉਹਦੇ ਨਾਲ ਪਿੰਡ ਨਹੀਂ ਆਈ। ਦੇਖੋ, ਸਾਨੂੰ ਸਾਰਿਆਂ ਨੂੰ ਇਹ ਹੁੰਦਾ ਹੈ ਕਿ ਜਿੱਥੇ ਵੀ ਆਪਾਂ ਜਾਂਦੇ ਹਾਂ, ਖਾਸ ਕਰਕੇ ਜਦੋਂ ਬੱਚਾ ਛੋਟਾ ਹੋਵੇ, ਪਰਿਵਾਰ ਦੇ ਵਿੱਚ ਇੰਨੀ ਖੁਸ਼ੀ ਵਾਲੀ ਗੱਲ ਹੋਵੇ, ਘਰੇ ਮਕਾਨ ਦੀ ਛੱਤ ਪੈਂਦੀ ਹੋਵੇ, ਆਪਾਂ ਹੋਰ ਵੀ ਰਿਸ਼ਤੇਦਾਰਾਂ, ਆਂਢੀਆਂ ਗੁਆਂਢੀਆਂ ਨੂੰ ਬੁਲਾਉਂਦੇ ਹਾਂ, ਪਰ ਇੱਕ ਪਰਿਵਾਰਕ ਮੈਂਬਰ ਹੀ ਨਾ ਆਵੇ, ਇਹ ਵੀ ਸਾਨੂੰ ਕਿਤੇ ਨਾ ਕਿਤੇ ਐਂ ਲੱਗਦਾ ਵੀ ਕੀ ਗੱਲ ਸੀ, ਕਿਉਂ ਨਹੀਂ ਉਹ ਉਸ ਦਿਨ ਉਹਦੇ ਨਾਲ ਪੂਰਾ ਪਰਿਵਾਰ ਕਿਉਂ ਨਹੀਂ ਇਸ ਛੱਤ ਤੇ ਆਇਆ। ਜਦੋਂ ਉਹ ਛੁੱਟੀ 'ਚ ਕੱਟ ਕੇ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉੱਥੇ ਦੱਸਦੇ ਆ ਕਿ ਕੋਈ ਲੋਹੜੀ ਦਾ ਪ੍ਰੋਗਰਾਮ ਸੀ ਔਰ ਉਹਦੇ ਵਿੱਚ ਉਹ ਪਾਰਟੀਸਪੇਟ ਕਰ ਰਿਹਾ ਸੀ। ਜਿਵੇਂ ਆਪਾਂ ਲੋਹੜੀ ਦੀਆਂ ਖੁਸ਼ੀਆਂ ਮਨਾਉਂਦੇ ਆ, ਉੱਥੇ ਭੰਗੜਾ ਵਗੈਰਾ ਹੁੰਦਾ ਹੈ, ਹੋਰ ਫੌਜ ਐਂਟਰਟੇਨਮੈਂਟ ਦੇ ਸਾਧਨ ਹੈ, ਕੋਈ ਸਕਿੱਟ ਕਰਦੇ ਨੇ, ਉਹਦੇ 'ਚ ਉਹ ਸੀਗਾ। ਉਸ ਤੋਂ ਬਾਅਦ ਉੱਥੋਂ ਵੀ ਦੱਸਦੇ ਆ ਕਿ ਉੱਠ ਕੇ ਉਹ ਆਪਦੇ ਕਮਰੇ 'ਚ, ਕੁਆਟਰ 'ਚ ਚਲੀ ਜਾਂਦੀ ਹੈ। ਉਸ ਤੋਂ ਬਾਅਦ ਇਹ ਜੋ ਘਟਨਾ ਵਾਪਰਦੀ ਹੈ, ਲੋਹੜੀ ਵਾਲੇ ਦਿਨ ਹੀ ਵਾਪਰਦੀ ਹੈ। ਦੇਖੋ, ਜਿਵੇਂ ਆਪਾਂ ਸਾਰੇ ਇਹ ਫੋਟੋਗ੍ਰਾਫਸ ਦੇਖ ਹੀ ਰਹੇ ਹਾਂ, ਮੈਂ FIR ਪੜ੍ਹੀ ਹੈ, ਉਹਦੇ 'ਚ ਲਿਖਿਆ ਕਿ ਪਗੜੀ ਨਾਲ ਸੁਸਾਈਡ ਕੀਤਾ ਹੈ। ਜਿਸ ਤਰ੍ਹਾਂ ਦੇ ਆਪਾਂ ਨੂੰ ਨਿਸ਼ਾਨ ਦਿਸ ਰਹੇ ਆ, ਇਹ ਪਗੜੀ ਵਾਲਾ ਨਹੀਂ ਲੱਗਦਾ, ਇਹ ਕੋਈ ਜ਼ਰੂਰ ਤਾਰ ਜਾਂ ਕੋਈ ਰੱਸਾ ਹੋ ਸਕਦਾ ਹੈ। ਔਰ ਜਿੱਥੋਂ ਤੱਕ ਮੈਂ ਸਮਝਦਾ ਕਿ ਇੱਕ ਫੌਜੀ ਬੰਦਾ ਆਮ, ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਮਿਹਨਤਕਸ਼ ਪਰਿਵਾਰਾਂ ਚੋਂ ਹੀ ਫੌਜ 'ਚ ਆਮ ਸਿਪਾਹੀ ਰੈਂਕ 'ਚ ਬੱਚੇ ਭਰਤੀ ਹੁੰਦੇ ਆ। ਭਰਤੀ ਹੋਣ ਲਈ ਕਿੰਨੀ ਮਿਹਨਤ ਕਰਦੇ ਆ, ਦਿਨ ਰਾਤ ਇੱਕ ਕਰ ਦਿੰਦੇ ਆ, ਸੜਕਾਂ ਤੇ, ਨਹਿਰਾਂ ਕਿਨਾਰੇ, ਸਕੂਲਾਂ ਦੇ ਗਰਾਊਂਡਾਂ 'ਚ ਭੱਜਦੇ ਆ। ਉਸ ਤੋਂ ਬਾਅਦ ਸਾਡੀ ਟ੍ਰੇਨਿੰਗ ਕਿੰਨੀ ਸਖਤ ਹੁੰਦੀ ਹੈ, ਖਾਸ ਕਰਕੇ ਜੇ ਮੈਂ ਕਹਾਂ ਸਿੱਖ ਰੈਜੀਮੈਂਟ ਦੀ, ਇਨਫੈਂਟਰੀ ਦੀ, ਇਹ ਤਾਂ ਟ੍ਰੇਨਿੰਗ ਬਹੁਤ ਜ਼ਿਆਦਾ ਸਖਤ ਹੁੰਦੀ ਹੈ। ਬਿਲਕੁਲ ਬੰਦੇ ਨੂੰ ਸੂਈ ਦੇ ਨੱਕੇ ਵਿੱਚ ਦੀ ਭੁੱਖਾ ਵੀ ਰਹਿਣਾ ਪੈਂਦਾ ਹੈ, ਅੱਡ ਅੱਡ ਬਹੁਤ ਜ਼ਿਆਦਾ ਗਰਮੀ ਤੇ ਠੰਡ 'ਚ ਵੀ ਰਹਿਣਾ ਪੈਂਦਾ ਹੈ, ਬਹੁਤ ਮੁਸ਼ਕਲ ਹਾਲਾਤਾਂ 'ਚ ਵੀ ਨੌਕਰੀ ਕਰਨੀ ਪੈਂਦੀ ਹੈ। ਔਨ ਸਰਵਿਸ ਬੰਦਾ, ਇੱਕ ਹੌਲਦਾਰ ਇੰਨੀ ਲੰਮੀ ਨੌਕਰੀ ਕਰ ਲਈ ਹੋਵੇ, ਉਹ ਐਂ ਮਾੜੇ ਮੋਟੇ ਸੁਸਾਈਡ ਨਹੀਂ ਕਰ ਸਕਦਾ, ਆਤਮ ਹੱਤਿਆ ਨਹੀਂ ਕਰ ਸਕਦਾ। ਇਹਦੇ ਪਿੱਛੇ ਕੋਈ ਬਹੁਤ ਵੱਡਾ ਕਿਸੇ ਦਾ ਹੱਥ ਹੈ ਕਿ ਉਹਨੂੰ ਇੰਨਾ ਜ਼ਿਆਦਾ ਮਜਬੂਰ ਕਰਤਾ, ਜਾਂ ਫਿਰ ਉਹਦੇ ਨਾਲ ਕੋਈ ਜਿਹੜੀ ਵੀ ਘਟਨਾ ਵਾਪਰੀ ਹੈ, ਕਿਉਂ ਇਹ ਜਾਂਚ ਦਾ ਵਿਸ਼ਾ ਹੈ, ਜਾਂਚ ਚੱਲ ਰਹੀ ਹੈ। ਤਾਂ ਇਹਦੇ ਲਈ ਅਸੀਂ ਅੱਜ ਜਿੰਨੇ ਵੀ ਸਾਬਕਾ ਸੈਨਿਕ, ਉਹਨਾਂ ਦੇ ਪਰਿਵਾਰ, ਪਿੰਡ ਵਾਸੀ, ਸਕੇ ਸੰਬੰਧੀ ਇੱਥੇ ਇਕੱਠੇ ਹੋਏ ਆ, ਇਸੇ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਇਕੱਠੇ ਹੋਏ ਆ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇ। ਸਹੀ ਜੋ ਅਸਲੀ ਦੋਸ਼ੀ ਨੇ, ਉਹਨਾਂ ਦੇ ਗਲ ਤੱਕ ਅਸੀਂ ਹੱਥ ਪਾਈਏ, ਉਹਨਾਂ ਤੱਕ ਪਹੁੰਚ ਕਰੀਏ, ਉਹਨਾਂ ਨੂੰ ਜੋ ਵੀ ਬਣਦੀ ਸਜ਼ਾ ਹੈ ਉਹ ਦਵਾਈਏ। ਸਭ ਤੋਂ ਵੱਡੀ ਗੱਲ ਹੈ ਕਿ ਇਹ ਪੂਰੇ ਸਾਡੇ ਸੈਨਿਕ ਪਰਿਵਾਰ, ਸੈਨਿਕ ਸਮਾਜ ਦੀ ਬਦਨਾਮੀ ਵਾਲੀ ਗੱਲ ਵੀ ਹੈ ਤੇ ਸਾਨੂੰ ਘਾਟਾ ਵੀ ਪਿਆ। ਅਸੀਂ ਇੱਥੇ ਇਹੀ ਕਹਾਂਗੇ, ਇਸੇ ਕਰਕੇ ਇਕੱਠੇ ਹੋਏ ਹਾਂ ਕਿ ਅੱਗੇ ਤੋਂ ਇਹੋ ਜਿਹਾ ਕਿਸੇ ਵੀ ਪਰਿਵਾਰ ਨਾਲ ਨਾ ਹੋਵੇ, ਕਿਉਂਕਿ ਫੌਜੀ ਬੰਦਾ ਆਪਦੀ ਫੈਮਿਲੀ, ਆਪਦੇ ਪਰਿਵਾਰ ਦੇ ਸਿਰ ਤੇ ਵੱਧ ਨੌਕਰੀ ਕਰਦਾ ਹੈ, ਕਿਉਂ ਘਰ ਤੋਂ ਤਾਂ ਉਹ ਦੂਰ ਹੁੰਦਾ ਹੈ।
ਜਿਹੜੀਆਂ ਘਰ ਦੀਆਂ ਜ਼ਿੰਮੇਵਾਰੀਆਂ ਹੈ, ਜੇ ਉਹਦਾ ਪਰਿਵਾਰ, ਉਹਦੀ ਫੈਮਿਲੀ ਸਹੀ ਤਰ੍ਹਾਂ ਨਿਭਾਊਗੀ, ਉਹਨੂੰ ਕੋਈ ਵੀ ਈਨ ਖੀਨ ਨਹੀਂ ਹੋਊਗੀ, ਉਹਦੇ ਹਮੇਸ਼ਾ ਖੁਸ਼ੀ ਦੇ ਜਾਂ ਠੰਡੀਆਂ ਹਵਾਵਾਂ ਜਾਣਗੀਆਂ, ਤਾਂ ਉਹ ਫੌਜ 'ਚ ਪ੍ਰਮੋਸ਼ਨ ਵੀ ਲੈ ਸਕਦਾ ਹੈ, ਅੱਗੇ ਤੋਂ ਅੱਗੇ ਵੱਧ ਵੀ ਸਕਦਾ ਹੈ ਤੇ ਆਪਦੀ ਨੌਕਰੀ ਵੀ ਵਧੀਆ ਤਰੀਕੇ ਨਾਲ ਕਰ ਸਕਦਾ ਹੈ। ਪਰ ਜੇ ਸਾਨੂੰ ਪਿੱਛੋਂ ਹੀ ਪਰਿਵਾਰ ਦੀ ਚਿੰਤਾ ਰਹੂਗੀ, ਪਰਿਵਾਰ ਦੇ ਕੋਈ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣਗੀਆਂ ਜਿਹਤੇ ਆਪਾਂ ਦੇਖੋ ਸਾਰੇ ਉੱਠੀ ਹੈ ਉਂਗਲ, ਤਾਂ ਉਹ ਸਾਡੇ ਪੂਰੇ ਸੈਨਿਕ ਸਮਾਜ ਦੀ ਬਦਨਾਮੀ ਵੀ ਹੈ ਤੇ ਘਾਟਾ ਵੀ ਹੈ ਤੇ ਫੌਜੀ ਨੌਕਰੀ ਵੀ ਨਹੀਂ ਕਰ ਸਕਦੇ ਸਹੀ ਤਰੀਕੇ ਨਾਲ। ਸੋ ਮੈਂ ਇੱਥੇ ਇਹੀ ਬੇਨਤੀ ਕਰੂੰਗਾ ਮੇਰੀਆਂ ਭੈਣਾਂ ਨੂੰ, ਜੋ ਵੀ ਫੌਜੀ ਪਰਿਵਾਰ ਨੇ, ਕਿ ਪਿੱਛੋਂ ਜਦੋਂ ਵੀ ਆਪਾਂ ਫੋਨ ਕਰੀਏ, ਜੋ ਵੀ ਹੈ, ਉਹਨਾਂ ਨੂੰ ਪੂਰਨ ਹੌਸਲਾ ਦੇਈਏ, ਸਾਥ ਦੇਈਏ, ਉਹਨਾਂ ਨਾਲ ਸਹੀ ਸਾਥ ਨਿਭਾਈਏ। ਜਿਹੜੀ ਇੱਕ ਗੱਲ ਮੈਨੂੰ ਹੋਰ ਪਤਾ ਇੱਥੇ ਆ ਕੇ ਲੱਗੀ ਹੈ ਕਿ ਉਹਨਾਂ ਦਾ 6-7 ਸਾਲ ਦਾ ਬੱਚਾ ਹੈ, ਉਹ ਵੀ ਉਹ ਆਪਦੇ ਨਾਨਕੇ ਘਰ ਰਹਿ ਰਿਹਾ ਹੈ ਤੇ ਉਹ ਧੱਕੇ ਨਾਲ ਉਹਨਾਂ ਨੇ ਰੱਖਿਆ ਹੋਇਆ ਹੈ ਕਿ ਉਹਦੀ ਵੀ ਸੇਫਟੀ ਦਾ ਸਵਾਲ ਹੈ, ਕਿਉਂਕਿ ਦਾਦਾ ਦਾਦੀ ਤੋਂ ਨੇੜੇ ਉਹਨੂੰ ਹੁਣ ਆਪਦੇ ਬਾਪ ਤੋਂ ਬਾਅਦ ਕੋਈ ਰਿਸ਼ਤਾ ਨਹੀਂ, ਜਾਂ ਉਹਦੀ ਮੰਮੀ ਹੈ। ਮੰਮੀ ਆਪਾਂ ਨੂੰ ਪਤਾ ਹੈ ਕਿ ਅੰਡਰ ਟਰਾਇਲ ਹੈ, ਉਹ ਜੇਲ੍ਹ ਦੇ ਵਿੱਚ ਜੰਮੂ ਕਸ਼ਮੀਰ 'ਚ ਬੰਦ ਹੈ। ਤਾਂ ਆਪਾਂ ਇੱਥੇ ਸਾਰੇ ਰਲ ਕੇ ਪੂਰਨ ਪ੍ਰਸ਼ਾਸਨ ਨੂੰ ਵੀ, ਹੋਰ ਵੀ ਜੋ ਵੀ ਜ਼ਿੰਮੇਵਾਰ ਲੋਕ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਬੱਚਾ ਦਾਦਾ ਦਾਦੀ ਕੋਲ ਪਹੁੰਚਾਇਆ ਜਾਵੇ ਤਾਂ ਜੋ ਉਹਦੀ ਚੰਗੀ ਤਰ੍ਹਾਂ ਪਰਵਰਿਸ਼ ਹੋ ਸਕੇ, ਉਹ ਆਪਦੀ ਸਕੂਲਿੰਗ ਕਰ ਰੱਖ ਸਕੇ, ਕਿਉਂਕਿ ਸਭ ਤੋਂ ਜ਼ਿਆਦਾ ਜਿਵੇਂ ਆਪਾਂ ਕਹਿੰਦੇ ਹਾਂ ਵੀ ਇਹ ਪਰਿਵਾਰ ਨੂੰ ਘਾਟਾ ਪਿਆ, ਉਸ ਬੱਚੇ ਨੂੰ ਵੀ ਘਾਟਾ ਪਿਆ ਜਿਹਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ। ਸੋ ਆਪਾਂ ਪੁਰਜ਼ੋਰ ਇਹ ਮੰਗ ਕਰਦੇ ਹਾਂ ਕਿ ਬੱਚਾ ਆਪਦੇ ਸੇਫਟੀ 'ਚ ਆਪਦੇ ਦਾਦਾ ਦਾਦੀ ਕੋਲੇ ਪਹੁੰਚਾਇਆ ਜਾਵੇ ਤੇ ਜੋ ਵੀ ਇਹਦੇ 'ਚ ਜਾਂਚ ਚੱਲ ਰਹੀ ਹੈ, ਉਹਦੇ 'ਚ ਵੀ ਸਹੀ ਜਾਂਚ ਵੱਲ ਜਾਂਦਿਆਂ, ਕਿਉਂਕਿ 306 ਦਾ ਪਰਚਾ ਮਰਨ ਲਈ ਮਜਬੂਰ ਕਰਨ ਤੇ ਹੀ ਹੁੰਦਾ ਹੈ। ਇਹਦੀਆਂ ਵੀ ਜੇ ਕੋਈ ਹੋਰ ਪੋਸਟਮਾਰਟਮ 'ਚ ਰਿਪੋਰਟ 'ਚ ਕੋਈ ਇਸ ਤਰ੍ਹਾਂ ਦੀ ਚੀਜ਼ ਆਉਂਦੀ ਹੈ ਤਾਂ ਧਾਰਾਵਾਂ 'ਚ ਵੀ ਵਾਧਾ ਕਰਨ ਦਾ ਅਸੀਂ ਪੂਰਾ ਮਤਲਬ ਕੋਸ਼ਿਸ਼ ਵੀ ਕਰਾਂਗੇ ਤੇ ਕਰਨੀਆਂ ਵੀ ਚਾਹੀਦੀਆਂ ਜੋ ਵੀ ਪ੍ਰਸ਼ਾਸਨ ਉੱਥੇ ਜ਼ਿੰਮੇਵਾਰ ਹੈ। ਕਿਉਂਕਿ ਜੇ ਸਾਨੂੰ ਦੇਖੋ, ਇਹ ਆਪਾਂ ਇੱਥੇ ਗੱਲ ਪਿੰਡ ਮੰਦਰਾਂ 'ਚ ਕਰ ਰਹੇ ਹਾਂ, ਪਰ ਇਹ ਮਾਮਲਾ ਤਾਂ ਕਠੂਏ ਉੱਥੇ ਜੰਮੂ ਕਸ਼ਮੀਰ 'ਚ ਚੱਲ ਰਿਹਾ ਨਾ, ਉੱਥੇ ਵੀ ਆਪਾਂ ਨੂੰ ਪਹੁੰਚ ਕਰਨੀ ਪਈ ਤਾਂ ਆਪਾਂ ਇਸੇ ਤਰ੍ਹਾਂ ਇਕੱਠੇ ਹੋ ਕੇ ਪਹੁੰਚ ਕਰਾਂਗੇ, ਉੱਥੇ ਅਧਿਕਾਰੀਆਂ ਨੂੰ ਬੇਨਤੀ ਕਰਾਂਗੇ, ਜੋ ਵੀ ਉੱਥੇ ਟਰਾਇਲ ਕੋਰਟ 'ਚ ਚੱਲ ਰਿਹਾ ਉੱਥੇ ਵੀ ਆਪਾਂ ਸਹੀ ਜਾਣਕਾਰੀ ਪਹੁੰਚਾਉਂਦੇ ਹੋਏ ਇਹਦੀ ਅਸਲੀਅਤ ਦੀ ਜਾਣਨ ਦੀ ਕੋਸ਼ਿਸ਼ ਕਰਾਂਗੇ। Thank.